ਜੁਗਤਕਾਰੀ ਜਾਂ ਜੁਗਤਸਾਰੀ ਜਾਂ ਜੁਗਤਮਾਰੀ ਜੋ ਗੱਲ ਨੂੰ ਸਮਝ ਲੈਣਾ ਉਹ ਕਿਉਂ ਹੈ ਅਸਲ ਦੇ ਵਿੱਚ ਇਹ ਇਤਬਾਰ ਦਾ ਇਲਾਕਾ ਸੀ ਸੰਦਲ ਦੀ ਬਾਰ ਦਾ ਇਹਨੂੰ ਵਸਾਇਆ ਚੜ੍ਹਦੇ ਪੰਜਾਬ ਦੇ ਤਿੰਨ ਚਾਰ ਜ਼ਿਲ੍ਹਿਆਂ ਦੇ ਬੰਦਿਆਂ ਨੇ ਕਿੱਥੋਂ ਵੱਲੇ ਉਸਤਾਦ ਜੀ ਬੈਠੇ ਨੇ ਜੀ ਅਸਲ ਸਾਈਂ ਸਾਹਿਬ ਸਰ ਕੰਡਿਆਂ ਦੀ ਸੇਜ ਉੱਤੇ ਉਮਰਾਂ ਦੇ ਮੇਲ ਅੱਛਾ ਸ਼ੈਰੀ ਸਲਾਵਾ ਓ ਲਾਓ ਬਈ ਇਤੋ ਕੰਮ ਦਰਾਜਾ ਭਾਈ ਜੀ ਪਹਿਲੇ ਤੁਸੀਂ ਚੌਥੇ ਗিয়ার ਚ ਪਾ ਦਿੱਤੀ ਮੀਟਿੰਗ ਹਾ ਹੋਣੀਆਂ ਦੇ ਖੇਲ ਜੀ ਹਾਂ ਹਾਂ ਜਿੰਦੜੀ ਰਖੇਲ ਜੀ ਹਾਂ ਹਾਂ ਵਾ ਵਾ ਹੋਣੀਆਂ ਦੇ ਖੇਲ ਜੀ ਜਿੰਦੜੀ ਰਖੇਲ ਜੀ ਕੰਡਿਆਂ ਦੀ ਸੇਜ ਉੱਤੇ ਉਮਰਾਂ ਦੇ ਮੇਲ ਜੀ ਵਾ ਵਾ ਤੇ ਦਿਲ ਵਾਲੇ ਦੀਵਿਆਂ ਦਾ ਸੜ ਗਿਆ ਤੇਲ ਜੀ ਹੂੰ ਤੇ ਹਾਸਿਆਂ ਨੂੰ ਚੰਬੜੀ ਏ ਹੋਕਿਆਂ ਦੀ ਰੇਲ ਜੀ ਆਹਾ ਤੇ ਸਾਡੀਆਂ ਕਹਾਣੀਆਂ ਉੱਡ ਪੁੱਡ ਜਾਣੀਆਂ ਵਾਹ ਇੱਕ ਵੀ ਨਾ ਛੱਡ ਦਿੱਤੀ ਇਸ਼ਕੇ ਦੇ ਪਾਣੀਆਂ ਵਾ ਵਾ ਸਾਡੀਆਂ ਕਹਾਣੀਆਂ ਉੱਡ ਪੁੱਡ ਜਾਣੀਆਂ ਇੱਕ ਵੀ ਨਾ ਛੱਡ ਦਿੱਤੀ ਇਸ਼ਕੇ ਦੇ ਪਾਣੀਆਂ ਮੋੜੀਆਂ ਨਾ ਵਾਗਾ ਸਾਡੀ ਰੂਹ ਦੇ ਆ ਹਾਣੀਆਂ ਆਹਾ ਤੇ ਬਾਹਰ ਲੀਆਂ ਛਈਆਂ ਪਈਆਂ ਅੰਦਰ ਬੁਲਾਣੀਆਂ ਹਾਂ ਸਦਰਾਂ ਕੁਵਾਰੀਆਂ ਬੰਨ ਬੰਨ ਮਾਰੀਆਂ ਤੱਕੇ ਦਾ ਪਿਆਰ ਸਾਡਾ ਚੋਰੀ ਦੀਆਂ ਯਾਰੀਆਂ ਖੇਡ ਸਮੁੰਦਰਾਂ ਦੀ ਟੋਬਿਆਂ ਚ ਤਾਰੀਆਂ ਤੇ ਭਿੱਜੇ ਹੋਏ ਪਰਾਂ ਨਾਲ ਕਾਦੀਆਂ ਉਡਾਰੀਆਂ ਬਹੁਤ ਖੂਬ ਬਹੁਤ ਸੋਹਣਾ ਜੀ ਅੱਛਾ ਸ਼ੇਰ ਤੁਸੀਂ ਐਡਾ ਸੰਜੀਦਾ ਕਿ ਹੈ ਤੇ ਹੱਸ ਰਹੇ ਹੋ ਤੁਸੀਂ ਤੁਹਾਡੀ ਪਰਸਨੈਲਿਟੀ ਸ਼ਰਾਰਤੀ ਹੈ ਜਾਂ ਸੰਜੀਦਗੀ ਹੈ ਤੁਹਾਡੀ ਪਰ ਦੋਵੇਂ ਨੇ ਬਿਲਕੁਲ ਸੁਮੇਲ ਅਸੀਂ ਕਹਿੰਦੇ ਨਾ ਹਾਸਾ ਤੇ ਦੁੱਖ ਤੇ ਹੰਝੂ ਦਾ ਤੇ ਹਾਸੇ ਦਾ ਤੇ ਰੋਣੇ ਦਾ ਇੱਕ ਸੰਜੋਗ ਹੀ ਹੈ ਸਾਡੀ ਸਾਰਿਆਂ ਦੀ ਜ਼ਿੰਦਗੀ ਲੇਕਿਨ ਮੈਂ ਸੈਲੀਬ੍ਰਿਟੀ ਹਾਂ ਹਾਂ ਸਾਰੇ ਤੇ ਉਦਾਸ ਰਹਿੰਦੇ ਐਵੀ ਸੁਣੀ ਐਸੀ ਕਿ ਜੀ ਦਿਲ ਟੁੱਟਦਾ ਤੇ ਫੇਰ ਸ਼ਾਇਰੀ ਲਿਖਦਾ ਬੰਦਾ ਨਹੀਂ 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 ਮੈਂ ਦਿਲ ਤੋੜ ਕੇ ਲਿਖਦਾ ਵਾਹ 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 ਉਹ ਗੱਲ ਇਹ ਵੇਖ ਕੇ ਕੋਈ ਉਦਾਸ ਨਹੀਂ ਮੈਂ ਤਾਂ ਬੜਾ ਸੈਲੀਬ੍ਰੇਟਿਵ ਆ ਮੈਂ ਤੇ ਆਪਣੇ ਆਪਣੇ ਹੋਣ ਦਾ ਜਸ਼ਨ ਮਨਾਣਾ ਚਾਹ ਕਰਦਾ ਜਿੱਥੇ ਜਾਂਦਾ ਮੇਰੇ ਜਾਣ ਨਾਲ ਖੇੜੇ ਆ ਜਾਂਦੇ ਨੇ ਹਾਸੇ ਇਹ ਰਾਂਝੇ ਵਾਲੇ ਖੇੜੇ ਨਹੀਂ ਜੀ ਜੀ ਹਾਸਾ ਕਿਹੜਾ ਜਿਹੜਾ ਹੁੰਦਾ ਸਰ ਤੇ ਖੁਸ਼ੀ ਆ ਜਾਂਦੀ ਹੈ ਤੇ ਮੈਨੂੰ ਜੀ ਮੈਨੂੰ ਨਾ ਕਿਉਂਕਿ ਸ਼ਾਇਰ ਇੰਨਾ ਇਨ ਡੈਪਥ ਇੰਨਾ ਗਹਿਰਾ ਵੇਖ ਰਿਹਾ ਹੁੰਦਾ ਨੇਚਰ ਨੂੰ ਜ਼ਿੰਦਗੀ ਨੂੰ ਆਪਣੇ ਅੰਦਰ ਔਰ ਬਾਹਰ ਨੂੰ ਇਹ ਸਾਰੇ ਦੇ ਨੂੰ ਇੱਕ ਤਰ੍ਹਾਂ ਉਹ ਇਹਦਾ ਸਿੰਥਸਿਸ ਕਰ ਰਿਹਾ ਹੁੰਦਾ ਹੈ ਮਿਲਾ ਰਿਹਾ ਹੁੰਦਾ ਲੇਕਿਨ ਮੇਰੇ ਮਨ ਚ ਮੇਰਾ ਸੁਭਾਅ ਜਿਹੜਾ ਨਾ ਉਹ ਹੈ ਵੇ ਰੌਣਕੀ ਖੁਸ਼ੀ ਵਾਲਾ ਉਸ ਦੀ ਇੱਕ ਵੱਡੀ ਵਜ੍ਹਾ ਵੀ ਹੈ ਮੈਂ ਦੱਸ ਦਿੰਨਾ ਕਿਉਂਕਿ ਉਹ ਸਾਜੀ ਰਹਾਂਦਾ ਜਿਹੜਾ ਤਲਗ ਹੈ ਨਾ ਉਹ ਲਾਲਪੁਰ ਤੋਂ ਲਾਲਪੁਰ ਉਹ ਫਿਰ ਤਾਂ ਸਾਡੇ ਬਾਰੇ ਸਾਡੇ ਬਾਰੇ ਮਸ਼ਹੂਰ ਹੈ ਕਿ ਅਸੀਂ ਬੰਦਾ ਜ਼ਾਇਆ ਕਰ ਲੈਂਦੇ ਜੁਗ ਜ਼ਾਇਆ ਸਾਨੂੰ ਆਈ ਹੋਵੇ ਤੇ ਅਸੀਂ ਫੌਤਗੀ ਵਾਲੇ ਘੜੀ ਮਾਰਦੇ ਸਾਡੇ ਕੋਲ ਅਸੀਂ ਇੰਜ ਦੇ ਹੱਸਦੇ ਖੇਡਦੇ ਰਹਿੰਦੇ ਨਹੀਂ ਜੁਗਤਾ ਮਾਰਦੇ ਹੈ ਲਾਲਪੁਰੀਏ ਜੁਗਤਾ ਬਹੁਤ ਮਾਰਦੇ ਹਾਂਜੀ ਬਿਲਕੁਲ ਕਿਉਂਕਿ ਅਸੀਂ ਵੀ ਰਹਿ ਕੇ ਆਏ ਹਾਂ ਉੱਥੇ ਜਾ ਕੇ ਦੇਖਿਆ ਤੇ ਪਤਾ ਲੱਗਾ ਕਿ ਜੁਗਤਾ ਸ਼ੁਰੂ ਹੀ ਲਾਲਪੁਰ ਚ ਹੋਈਆਂ ਹਾਂਜੀ ਉੱਥੇ ਉਹ ਤਰਾ ਸਲੀਮ ﺍﻟਬੈਲਾ ਜੀ ਮੇਰੇ ਮਿੱਤਰ ਨੇ ਉਹ ਕਹਿੰਦੇ ਹੁੰਦੇ ਉਹ ਲੈਲਪੁਰ ਚ ਤੇ ਜੁਗਤਾਂ ਕਾਸ਼ਤ ਹੁੰਦੀਆਂ ਕਾਸ਼ਤ ਬਿਲਕੁਲ ਉੱਥੇ ਜਨਾ ਬੜੀ ਜੇ ਹਰ ਬੰਦਾ ਉੱਥੇ ਜੁਗਤ ਅੱਛਾ ਇਹ ਖਾਸ ਗੱਲ ਨਾ ਇਹ ਲੈਲਪੁਰ ਦੀ ਮਿੱਟੀ ਨੂੰ ਨਾ ਇਹ ਚੀਜ਼ عطا ਹੋਈ ਹੈ ਕਿ ਉੱਥੇ ਫਨਕਾਰ ਵੀ ਹਾਂ ਬਹੁਤ ਨੇ ਬਹੁਤ ਹੋਏ ਤੇ ਉੱਥੇ ਜਿਹੜਾ ਹਾਸਾ ਹੈ ਨਾ ਕਾਸ ਕਰਕੇ ਜੁਗਤ ਜਨੂ ਅਸੀਂ ਆਉਂਦੇ ਹਾਂ ਗੱਲ ਬੜੀ ਸੋਹਣੀ ਸੁਣਾਉਂਦੇ ਉਹਦੇ ਵਿੱਚ ਇੱਕ ਆਮ ਸਵਾਲ ਹੈ ਕਿ ਲੈਲਪੁਰ ਦੇ ਵਿੱਚ ਇੰਨੀ ਜੁਗਤਕਾਰੀ ਕਿਉਂ ਹੋ ਰਹੀ ਹੈ ਜੋਗਤਕਾਰੀ ਜਾਂ ਜੋਗਤਸਾਰੀ ਜਾਂ ਜੋਗਤਮਾਰੀ ਜੋ ਗੱਲ ਨੂੰ ਸਮਝ ਲੈਣਾ ਉਹ ਕਿਉਂ ਹੈ ਅਸਲ ਦੇ ਵਿੱਚ ਇਹ ਇਤਬਾਰ ਦਾ ਇਲਾਕਾ ਸੀ ਸੰਦਲ ਦੀ ਬਾਰ ਦਾ ਇਹਨੂੰ ਵਸਾਇਆ ਚੜ੍ਹਦੇ ਪੰਜਾਬ ਦੇ ਤਿੰਨ ਚਾਰ ਜ਼ਿਲ੍ਹਿਆਂ ਦੇ ਬੰਦਿਆਂ ਨੇ ਜਿਦਾਂ ਚ ਅੰਮ੍ਰਿਤਸਰ ਸੀ ਫਿਰੋਜ਼ਪੁਰ ਸੀ ਉਹਦੇ ਵਿੱਚ ਹੁਸ਼ਿਆਰਪੁਰ ਸੀ ਕਪੂਰਥੱਲੇ ਦੇ ਲੋਕ ਸੀ ਮਤਲਬ ਥੋੜਾ ਜਿਹਾ ਜਿਹੜਾ ਪੂਰਾ ਉਤਲਾ ਜਿਹੜਾ ਮਾਝਾ ਤੇ ਦੁਆਬਾ ਉਹ ਲੋਕ ਇਹਦੇ ਰਾਕੇ ਕੁਝ ਮਾਲਵੇ ਦੇ ਲੋਕ ਵੀ ਸਨ ਉਹਨਾਂ ਨੇ ਆ ਕੇ ਇਹ ਪੰਜਾਬ ਵਸਾਇਆ ਹੈ ਨਹਿਰਾ ਗੱਡੀਆਂ ਨੇ ਤੇ ਉੱਥੋਂ ਜਿਸ ਲਈ ਸ਼ੁਰੂ ਦੇ ਵਿੱਚ ਪਾਰਟੀਸ਼ਨ ਤੋਂ ਪਹਿਲੇ ਕੁਝ ਫੈਮਲੀਆ ਆਈਆਂ ਸਨ ਹਾਂ ਹਾਂ ਮਤਲਬ ਭਗਤ ਸਿੰਘ ਦੀ ਫੈਮਲੀ ਵੀ ਸਮਝ ਲੋਗੇ ਉਹਨਾਂ ਦੇ ਵਿੱਚ ਹਾਂਜੀ ਹਾਂਜੀ ਉਹ ਵੀ ਸੀ ਇਹ ਸਾਰੇ ਦੇ ਸਾਰੇ ਉਧਰੋਂ ਆਏ ਸਨ ਇਹਨਾਂ ਨੇ ਆ ਕੇ ਇੱਥੇ ਵਸੇਬਾ ਕੀਤਾ ਤੇ ਦੁਆਬੇ ਦੇ ਵਿੱਚ ਰਾਸਤਾਰੀਏ ਜਿਹੜੇ ਨੇ ਜੱਦੀ ਖਾਨਦਾਨੀ ਮੀਰ ਆलम ਕਲਾ ਦਾ ਉਹ ਇੱਕ ਕੇਂਦਰ ਰਿਹਾ ਜਲੰਧਰ ਸ਼ਹਿਰਪੁਰ ਸੋ ਉਹ ਲੋਕ ਜਿਹੜੇ ਨੇ ਪਹਿਲੇ ਇਹਨਾਂ ਦੇ ਲੱਗਦੇ ਲੈਣੇ ਜਿਵੇਂ ਮੇਰੇ ਵੱਟ ਕੇ ਆਏ ਤੇ ਮੇਰੇ ਦਾਦੇ ਦਾ ਭਰਾ ਇੱਥੇ ਸੀ ਪਹਿਲੇ ਹਾਂ ਤਾਂ ਇਸ ਕਰਕੇ ਉਹ ਸਾਰਾ ਜਿਹੜਾ ਦੁਆਬਾ ਹੈ ਨਾ ਉਹ ਸਾਰਾ ਇੱਧਰ ਉਹ ਇਦੋਂ ਦੇ ਜਿਹੜੇ ਸਾਰੇ ਕਲਾਕਾਰ ਫਨਕਾਰ ਰੂਹਦਾਰ ਉਹ ਸਾਰੇ ਇੱਧਰ ਆ ਕੇ ਵਸੇ ਸਾਰੇ ਇੱਧਰ ਉਹ ਹੁਣ ਇੱਥੇ ਫਿਰ ਉਹ ਹੌਲੀ-ਹੌਲੀ ਗੋ ਬਹੁਤ ਔਖੇ ਹਾਲਾਤ 70 80 ਤੱਕ ਉਹ ਖੜੇ ਨਹੀਂ ਹੋ ਸਕੇ ਪੈਰਾਂ ਤੇ ਉੱਜੜ ਕੇ ਆਏ ਸਨ ਸਾਰੇ ਲੇਕਿਨ ਉਹਦੇ ਵਿੱਚ ਸੁਭਾਅ ਉਹਨਾਂ ਦੇ ਇੱਕ ਵਿਟਨੈਸ ਜਿਹੜੀ ਹੈ ਨਾ ਇਸ ਦੀ ਮਜ਼ਾ ਹੈ ਉਹ ਬੜੀ ਸਟਰੋਂਗ ਸੀ ਤੇ ਉਹ ਇਸ ਕਰਕੇ ਉਥੇ ਫਿਰ ਜਿਸਲੇ ਜਿਸਲੇ ਪਾਕਿਸਤਾਨ ਬਣਨ ਤੋਂ ਬਾਅਦ ਕਲਾ ਦਾ ਕੇਂਦਰ ਵੀ ਜਾਂ ਮਰਕਜ਼ ਆਰਟ ਦਾ ਵੀ ਮਰਕਜ਼ ਜਿਹੜਾ ਉਥੇ ਰਿਆ ਲਾਲਪੁਰ ਕਾਟਨ ਮਿਲ ਦੇ ਵਿੱਚ تھیਟਰ ਹੁੰਦੇ ਸਨ ਮੁਸ਼ਾਇਰੇ ਹੁੰਦੇ ਸਨ ਫਨਕਾਰ ਤੇ ਪਿੰਡ ਪਿੰਡ ਦੇ ਵਿੱਚ ਉਹ ਸਾਰੀ ਬਾਰ ਦੇ ਵਿੱਚ ਕਬੀਲਿਆਂ ਦੇ ਜੱਦੀ ਮੀਰ ਆलम ਹੁੰਦੇ ਸਨ ਉਹਨਾਂ ਦੇ ਕੋਲ ਉਹਨਾਂ ਦੇ ਪੂਰੇ ਸ਼ਜਰੇ ਨੇ ਹਾਸਾ ਖੇਡਾਂ ਰਾਸਦਾਰੀਏ ਨਕਲਾ ਮੇਲੇ ਇਸ ਇਲਾਕੇ ਦੇ ਵਿੱਚ ਬਹੁਤ ਰਹੇ ਨੇ ਦਰਬਾਰ ਬੜੇ ਨੇ ਉਹ ਹਰ ਦਰਬਾਰ ਤੇ ਸਾਲ ਚੰਬਾਈ ਇੱਕ ਸਾਲ ਦੇ ਵਿੱਚ ਕਿੰਨੇ ਮੇਲੇ ਲੱਗ ਰਹੇ ਨੇ ਸੋ ਹੌਲੀ ਹੌਲੀ ਸਾਡੇ ਸਲੈਲਪੁਰ ਸ਼ਹਿਰ ਦਾ ਜਿਹੜਾ ਨਾ ਸੁਭਾ ਜਿਹੜਾ ਹੈ ਕਿਉਂਕਿ ਕਸਰਤ ਦੇ ਨਾਲ ਕਲਾ ਦੇ ਨਾਲ ਜੁੜੇ ਹੋਏ ਲੋਕ ਇੱਥੇ ਸਨ ਤੇ ਉਂਝ ਵੀ ਇੱਕ ਮਿੱਟੀ ਨੂੰ ਕਹਿ ਲੋ ਜਲੰਧਰ ਹੁਸ਼ਿਆਰਪੁਰ ਦੁਆਬੇ ਦੀ ਤੇ ਇਹ ਮਿੱਟੀ ਨੂੰ ਇੱਕ ਖਾਸ ਹੀ ਫੈਜ਼ਾ ਕਰਮ ਹੈ ਤੇ ਉਹਦੀ ਇੱਕ ਫਜ਼ਾ ਬਣ ਗਈ ਹੌਲੀ ਹੌਲੀ ਲੋਕ ਵੱਧ ਗਏ ਨੇ ਤੇ ਜੁਗਤਾਂ ਹੀ ਵੱਧ ਗਈਆਂ अच्छा संधू साहब ਤੁਸੀਂ ਸਾਨੂੰ ਦੱਸੋ ਤੁਹਾਡਾ ਪਹਿਲਾ ਚੱਕਰ ਹੈ ਬਲਕਿ ਦੋਵੇਂ ਦੱਸੋ ਮੈਨੂੰ ਪਾਕਿਸਤਾਨ ਦੀ ਇਹ ਪਹਿਲੀ ਵਾਰ ਹੀ ਆਏ ਹੋਏ ਐ ਇਸ ਤੋਂ ਪਹਿਲਾਂ ਵੀ ਗੀੜੀ ਛੜੀ ਲੱਗਦੀ ਰਹੀ ਹੈ ਨਹੀਂ ਮੈਂ ਤੀਸਰੀ ਵਾਰ ਆਇਆ 2010 ਦੇ ਵਿੱਚ ਮੈਂ ਜਥੇ ਨਾਲ ਆਇਆ ਸੀ ਜਿਹੜਾ ਸਾਡਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਪ ਤੇ ਜਥਾ ਹੁੰਦਾ ਅੱਛਾ ਉਸ ਤੋਂ ਬਾਅਦ 2022 ਦੇ ਵਿੱਚ ਲਾਸਟ ਟਾਈਮ ਮੈਂ ਫੈਮਿਲੀ ਨਾਲ ਆਇਆ ਸੀ ਮੇਰੀ ਵਾਈਫ ਨਾਲ ਸੀ ਅਸੀਂ ਫੈਸਲਾਬਾਦ ਜਿਹਨੂੰ ਅਸੀਂ ਲਾਲਪੁਰ ਕਹਿੰਦੇ ਆ ਜੀ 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 ਉਧਰ ਸਾਡੇ ਤਾਂ ਮਸ਼ਹੂਰ ਜੱਗੇ ਮਾਰਿਆ ਲਾਲਪੁਰ ਡਾਕਾ ਤਾਰਾਗਾਂਦ ਵਿੱਚ ਚੱਲਦਾ ਹੈ ਤੇ ਉੱਥੇ ਲਾਲਪੁਰ ਦੇ ਨਾਲ ਬੋਗਰਾ ਪਿੰਡ ਹੈ ਹੂੰ ਉੱਥੇ ਅਸੀਂ ਰਹਿ ਸੀ ਉਹਦੀ ਕਹਾਣੀ ਇਹ ਸੀਗੀ ਕਿ ਉਹ ਪਿੰਡ ਮੇਰਾ ਵੜਕਿਆਂ ਦਾ ਨਹੀਂ ਹੈ ਅਸੀਂ ਮੈਂ ਤੇ ਨਾਸਰ ਢਿਲੂ ਨੇ ਨਾ ਇੱਕ ਬਜ਼ੁਰਗ ਮਿਲਾਈ ਸੀਗੇ ਤੋਂ ਅੱਛਾ ਬਾਬਾ ਸikka ਖਾਨ ਤੇ ਮੁਹੰਮਦ ਸਦੀਕ ਠੀਕ ਹੈ ਉਹ ਮੁਹੰਮਦ ਬਾਬਾ ਮੁਹੰਮਦ ਸਦੀਕ ਦਾ ਪਿੰਡ ਹੈ ਹੂੰ ਤੇ ਉਹ ਪਿੰਡ ਦਾ ਜਿਹੜਾ ਨੰਬਰਦਾਰ ਹੈ ਅਸ਼ਰਾਕ ਹਣੇ ਉਹਨਾਂ ਦੇ ਘਰੇ ਰਹੇ ਅਸੀਂ ਪਿਛਲੀ ਵਾਰ ਵੀ 15 ਦਿਨ ਉਹਨਾਂ ਘਰੇ ਰਹੇ ਹੁਣ ਵੀ ਅਸੀਂ ਆਏ ਹਾਂ ਤੇ ਮੇਰੇ ਦੋਸਤ ਅਸੀਂ ਸਾਰੇ ਜਿਹੜੇ ਕਰੀਬ 5 6 ਦਿਨ ਉਹਨਾਂ ਦੇ ਉਸੇ ਘਰ ਚ ਰਹਿ ਕੇ ਆਏ ਬਹੁਤ ਪਿਆਰ ਮਿਲਦਾ ਜੀ ਹਾਂ ਇਹ ਲੱਗਦਾ ਜੀ ਜਿਵੇਂ ਨਾ ਭੂਆ ਕਰਿਆ ਜਾਂਦੇ ਮੈਂ ਅੱਗੇ ਵੀ ਇੰਨਾ ਗੱਲ ਕੀਤੀ ਹੈ ਹਾਂ ਜੀ ਤੁਸੀਂ ਦੇਖੋ ਜਿਵੇਂ ਮੈਂ ਪਹਿਲਾਂ ਵੀ ਆਪਾਂ ਸ਼ੁਰੂ ਹੋਣ ਤੋਂ ਪਹਿਲਾਂ ਗੱਲ ਕੀਤੀ ਸੀ ਕਿ ਇੱਥੇ ਥੋੜਾ ਜਿਹਾ ਲੜਕੀਆਂ ਨੂੰ ਬਗਾਨੇ ਬੰਦੇ ਤੋਂ ਪਰੇ ਰੱਖਿਆ ਜਾਂਦਾ ਪਰ ਉਸ ਘਰ ਦੇ ਵਿੱਚ ਰਹਿੰਦੇ ਆ ਤੁਸੀਂ ਦੇਖੋ ਕੋਈ ਰੋਟੀ ਫੜਾਉਣ ਆ ਰਹੀ ਹੈ ਹੂੰ ਕੱਪੜੇ ਧੋ ਕੇ ਸਾਨੂੰ ਮਿਲ ਰਹੇ ਆ ਇਹ ਤੋਂ ਵੱਧ ਹੋਰ ਕੀ ਹੁੰਦਾ ਘਰ ਦੇ ਮੈਂਬਰ ਆ ਲਈ ਟ੍ਰੀਟ ਸਾਰੇ ਹਾਂ ਉਹ ਉੱਧਰ ਵੀ ਜਾਈਏ ਤੇ ਇੰਝ ਹੀ ਹੁੰਦਾ ਸਾਡੇ ਨਾਲ ਵੀ ਅਸੀਂ ਜਦੋਂ ਵੀ ਗਏ ਆ ਇੰਡੀਅਨ ਪੰਜਾਬ 'ਚ ਤੋ ਉਥੇ ਵੀ ਘਰਾਂ ਦੇ ਵਿੱਚ ਆਪਣੇ ਘਰ ਦੇ ਜੀਆਂ ਤੋਂ ਵੀ ਜ਼ਿਆਦਾ ਮਾਣ ਕੋ ਜਿਵੇਂ ਅਸੀਂ ਕਹਿੰਦੇ ਸਾਡੇ ਕੋਲ ਕੋਈ ਕੋਈ ਪ੍ਰਾਣਾ ਆ ਗਿਆ ਕੋ ਪੀਰ ਆ ਗਿਆ ਕੋ ਬਹੁਤ ਇੱਜ਼ਤ ਵਾਲੀ ਜਗ੍ਹਾ ਦਾ ਕੋ ਜੀ ਆ ਗਿਆ ਇਸ ਤਰ੍ਹਾਂ ਉਹਨਾਂ ਨੇ ਆਪਣੀਆਂ ਧੀਆਂ ਪੈਣਾ ਦੇ ਨਾਲ ਸਾਨੂੰ ਵਿੱਚ ਬਿਠਾ ਕੇ ਵੇੜੇ ਦਾ ਜੀ ਸਮਝ ਗਏ ਉਹ ਪਿਆਰ ਦਿੰਦੇ ਸਰ 47 ਵੇਲੇ ਜਿਹੜੀ ਉਹ ਟੁੱਟੀ ਹੈ ਨਾ ਜਿਵੇਂ ਸਾਡੀ ਸਾਹ ਜੇ ਟੁੱਟ ਗਈ ਜਿੱਦੇ ਚ ਇੱਕ ਲਾਈਨ ਵਿਛ ਗਈ ਹੈ ਉਹ ਸ਼ਾਇਦ ਕਦੇ ਮਿਟ ਜੇ ਉਹਦੇ ਕਰਕੇ ਜਦੋਂ ਅਸੀਂ ਮਿਲਦੇ ਆ ਤਾਂ ਫਿਰ ਉਹ ਕੋ ਚੁੰਬਕ ਵਾਲੀ ਜਿਹੜੀ ਸ਼ਕਤੀ ਹੈ ਉਹ ਸਾਡੇ ਚ ਪਾਵਰ ਹੁੰਦੀ ਅਸੀਂ ਚਾਹੁੰਦੇ ਆ ਕਿ ਇੱਕ ਦੂਜੇ ਦਾ ਓਨੀ ਆਦਰ ਕਦਰ ਕਰੀਏ ਤੇ ਅਸੀਂ ਵੀ ਉਧਰ ਓਵੇਂ ਕਰਦੇ ਆ ਇਹ ਵੀ ਸਾਡੀ ਇਹ ਦੂਜਾ ਦੀ ਬਹੁਤ ਚੰਗੀ ਗੱਲ ਹੈ इवन ਆਫ ਕੈਮਰਾ ਵੀ ਸਾਡੀ ਗੱਲ ਹੋ ਰਹੀ ਸੀ ਨਾ ਜਸਦੀਪ ਸਾਹਿਬ ਨਾਲ ਤੇ ਆ ਕਹਿ ਰਹੇ ਸਨ ਕਿ ਸੇਲੇਬ੍ਰਿਟੀ ਵਾਲੀ ਫੀਲ ਆਂਦੀ ਹੈ ਤਸਵੀਰਾਂ-ਤਸਵੀਰਾਂ ਬੰਦੀਆਂ ਨੇ ਤੁਸੀਂ ਦੱਸੋ ਤੁਹਾਡਾ ਕਿਹਦਾ ਐਕਸਪੀਰੀਅੰਸ ਜਾ ਰਿਹਾ ਹੈ ਇਹਨਾਂ ਦਾ ਘਟਣਾ ਨਾ ਦੀ ਪੱਕੀ ਲਿੰਦਾ ਆਓ ਜੀ ਮੈਂ ਮੈਂ ਪਹਿਲੀ ਵਾਰ ਹੀ ਆਇਆ ਹਾਂ ਜੀ ਪਾਕਿਸਤਾਨ ਹਮ ਔਰ ਅ ਮੈਨੂੰ ਵੈਸੇ ਉਧਰ ਸਾਡੇ ਇਹ ਗੱਲ ਮਸ਼ਹੂਰ ਹੈ ਵੀ ਤੁਹਾਡੇ ਜੇ ਸਿਰ ਤੇ ਪਾਗੇ ਤੇ ਸਮਝੋ ਤੁਸੀਂ ਪਾਕਿਸਤਾਨ 'ਚ ਜੇ ਤੁਹਾਡੇ ਸਿਰ ਤੇ ਪਾਗੇ ਤੇ ਸਮਝੋ ਤੁਹਾਡੇ ਤੇ ਲਾਲ ਬੱਤੀ ਲੱਗੀ ਹੋਈ ਹਾਂ ਅਸੀਂ ਪੰਜਾਬ ਦੇ ਵਿੱਚ ਇਧਰਲੇ ਪੰਜਾਬ ਦਾ ਮੈਂ ਕਲਚਰ ਦੇਖਣ ਆਇਆ ਸੀ ਔਰ ਸਾਡੇ ਵੱਡੇ-ਵਡੇਰੇ ਬਾਬਾ ਬੁੱਲੇ ਸਾਹਿਬ ਨੂੰ ਮੰਨਦੇ ਆ ਸਾਡੀਆਂ ਤਿੰਨ ਪੀੜ੍ਹੀਆਂ ਤੋਂ ਬਾਬਾ ਬੁੱਲੇ ਸਾਹਿਬ ਦੇ ਚਿਰਾਗ ਜਗਦੇ ਘਰੇ ਵਾਹ ਵਾਹ ਔਰ ਮੇਰੇ ਔਰ ਮੇਰੇ ਵੱਡੇ-ਵਡੇਰਿਆਂ ਦੀ ਮੰਨ ਦੀ ਇੱਛਾ ਸੀ ਕਿ ਕਸੂਰ ਬਾਬਾ ਬੁੱਲੇ ਸਾਹਿਬ ਦੀ ਮਜ਼ਾਰ ਤੇ ਜਾਇਜੇ ਉਹ ਤਾਂ ਨਹੀਂ ਆ ਸਕੇ ਤਾਂ ਮੈਂ ਖੁਸ਼ ਕਿਸਮਤ ਸਮਝਦਾ ਕਿ ਮੈਂ ਪਾਕਿਸਤਾਨ ਆਇਆ ਮੈਂ ਬਾਬਾ ਬੁੱਲੇ ਸਾਹਿਬ ਦੀ ਮਜ਼ਾਰ ਤੇ ਵੀ ਗਿਆ ਵਾਹ ਔਰ ਦੂਜਾ ਮੇਰਾ ਪਰਪਸ ਹੀ ਜੁਡੀਸ਼ੀਅਲ ਸਿਸਟਮ ਇਧਰ ਦਾ ਵੇਖਣ ਦਾ ਸੀ ਫੈਸਲਾਬਾਦ ਲਾਹੌਰ ਇੱਥੇ ਹਰ ਇੱਕ ਕਸੂਰ ਗਏ ਅਦਾਲਤਾਂ ਦੇ ਵਿੱਚ ਅਸੀਂ ਗਏ ਔਰ ਸਾਰਾ ਸਿਸਟਮ ਦੇਖਿਆ ਜੋ ਉਧਰ ਹੈ ਉਹੋ ਹੀ ਇਧਰ ਹੈ ਹਾਂ ਮੈਂ ਅਸੀਂ ਪਰਸੋਂ ਕਸੂਰ ਗਏ ਸਾਡੇ ਹੁਣ ਫਰੋਜ਼ਪੁਰ ਇੱਕ ਨਵਾਂ ਜੁਡੀਸ਼ੀਅਲ ਕੰਪਲੈਕਸ ਬਣਿਆ ਹੂੰ 2011-12 ਦੇ ਵਿੱਚ ਬਣਿਆ ਸੀ ਠੀਕ ਹੈ ਜਦੋਂ ਉਸ ਤੋਂ ਪਹਿਲੇ ਸੀ ਕਚੈਰੀਆਂ ਸਾਡੀਆਂ ਪੁਰਾਣੀਆਂ ਸੀ ਅੰਗਰੇਜ਼ਾਂ ਦੇ ਵੇਲੇ ਦੀਆਂ ਹੂੰ ਜਦ ਅਸੀਂ ਕਸੂਰ ਦੇ ਕਚੈਰੀ ਦੇ ਵਿੱਚ ਐਂਟਰ ਕੀਤੇ ਮੇਰੇ ਨਾਲ ਰਾਣਾ ਇੰਤਜ਼ਾਰ ਸਾਹਿਬ ਸੀ ਐਡਵੋਕੇਟ ਇਥੋਂ ਦੇ ਅੱਛਾ ਜਦੋਂ ਅਸੀਂ ਕਚੈਰੀ 'ਚ ਐਂਟਰ ਕੀਤੇ ਤੇ ਮੈਨੂੰ ਇੰਜ ਲੱਗਾ ਕਿ ਮੈਂ ਫਰੋਜ਼ਪੁਰ ਦੀ ਪੁਰਾਣੀ ਕਚੈਰੀ ਦੇ ਵਿੱਚ ਹੀ ਆ ਗਿਆ ਹਾਂ ਮੈਂ ਉਹਨਾਂ ਨੂੰ ਪੁੱਛਿਆ ਮੈਂ ਕਿ ਰਾਣਾ ਜੀ ਆਪਾਂ ਕਸੂਰ ਆ ਕਹਿੰਦੇ ਹਾਂ ਜੀ ਕਸੂਰ ਆ ਉਹੋ ਹੀ ਟਾਈਪ ਦੀਆਂ ਮਸ਼ੀਨਾਂ ਉਹੋ ਹੀ ਪੁਰਾਣੇ ਆ ਟੇਬਲ ਉਹੋ ਹੀ ਚੇਅਰ ਜੋ ਜੋ ਪੁਰਾਣਾ ਫਿਰੋਜ਼ਪੁਰ ਦੀ ਕਚਹਿਰੀ ਦਾ ਸੀ ਸੇਮ ਹੀ ਮੈਨੂੰ ਕਲਚਰ ਇੱਥੇ ਅਸੀਂ ਜਦੋਂ ਕੇਸਸ ਦੀ ਗੱਲ ਕਰ ਰਹੇ ਆ ਜਾਂ ਕ੍ਰਾਈਮ ਰੇਟ ਦੀ ਗੱਲ ਕਰਨੇ ਆ ਤੇ ਜੇ ਅਸੀਂ ਚੜ੍ਹਦੇ ਪਾਸੇ ਦੀ ਗੱਲ ਕਰੀਏ ਤੇ ਉੱਥੇ ਜ਼ਿਆਦਾ ਕ੍ਰਾਈਮ ਕੇਸਸ ਕਿਹੜੇ ਰਿਪੋਰਟ ਹੁੰਦੇ ਜਿੱਤੇ ਕਾਨੂੰਨ ਦਾ ਕੀ ਨਿਜ਼ਾਮ ਹੈ ਉੱਥੇ ਸਾਡੇ ਜ਼ਿਆਦਾ ਹੁਣ ਸਾਡੇ ਜਿਵੇਂ ਹੁਣ ਐਜੂਕੇਸ਼ਨ ਵਧ ਗਈ ਹੂੰ ਹੂੰ ਸਾਡੇ ਬੱਚੇ ਥੋੜਾ ਬਾਹਰ ਜਾਣ ਲੱਗੇ ਆ ਉਧਰ ਚੜ੍ਹਦੇ ਪੰਜਾਬ ਦੇ ਜਿਵੇਂ ਸਾਡੇ ਅਜ ਤੋਂ ਕੋਈ 10 15 ਸਾਲ ਪਹਿਲੇ ਕੇਸ ਹੁੰਦੇ ਸੀ ਲੜਾਈ ਝਗੜੇ ਦੇ ਜ਼ਿਆਦਾ ਹੂੰ ਜਿਵੇਂ ਕੋਈ 302 347 362 ਇਧਰ ਵੀ ਸੀ ਨਹੀਂ ਹੁਣ ਅੱਜ ਕੱਲ ਸਾਡੇ ਜਿਹੜੇ ਕ੍ਰਿਮੀਨਲ ਕੇਸ ਨੇ ਅੱਜ ਕੱਲ ਸਾਡੇ ਨਸ਼ੇ ਦੇ ਜ਼ਿਆਦਾ ਨੇ ਹੂੰ ਜਿਵੇਂ ਐਨਡੀ ਐਕਟ ਦੇ ਕੇਸ ਉਧਰ ਕ੍ਰਾਈਮ ਕ੍ਰਿਮੀਨਲ ਜ਼ਿਆਦਾ